Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਇਸ ਵਿੱਚ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ IDBI bank ਦੀ specialist cadre officer online form 2025। IDBI Bank Industrial Development Bank of India ਹੈ, ਜਿਸ ਵਿੱਚ 4 ਅਪ੍ਰੈਲ 2025 ਨੂੰ ਨਵੀਂ ਰਿਕਰੂਟਮੈਂਟ ਆਈ ਆ, ਜਿਸ ਵਿੱਚ ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ ਟੋਟਲ 119 ਵੈਕੰਸੀਆਂ ਆਊਟ ਹੋਈਆਂ ਨੇ। ਆਓ ਜਾਣਦੇ ਹਾਂ ਇਸ ਦੀ ਬਾਕੀ ਦੀ ਡਿਟੇਲ। ਸਭ ਤੋਂ ਪਹਿਲਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਡੇਟ ਰੱਖੀ ਗਈ ਹੈ, ਸਟਾਰਟਿੰਗ ਡੇਟ ਅਪਲਾਈ ਕਰਨ ਲਈ ਤੇ ਫੀਸ ਫਿਲ ਕਰਨ ਲਈ, ਉਹ 7 ਅਪ੍ਰੈਲ ਤੋਂ ਫਾਰਮ ਸਟਾਰਟ ਹੋਣੇ ਨੇ। ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ ਤੇ ਜੋ ਚਾਰਜਿਸ ਲੱਗਣੇ, ਉਹ ਹੈ 20 ਅਪ੍ਰੈਲ 2025 ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਇਸ ਵਿੱਚ ਜਨਰਲ, EWS ਤੇ OBC category ਲਈ ਸਿਰਫ 1050 ਰੁਪਏ ਫੀਸ ਆ, ਪਰ SC, ST category ਲਈ ਸਿਰਫ ਤੇ ਸਿਰਫ 250 ਰੁਪਏ ਫੀਸ ਰੱਖੀ ਗਈ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ BCA, BSc, BTech ਹੋਣੀ ਜ਼ਰੂਰੀ ਆ। ਇਸ ਵਿੱਚ ਜੇਕਰ ਏਜ ਦੀ ਗੱਲ ਕਰ ਲਈਏ ਤਾਂ Deputy General Manager Grade D ਦੀ ਜੋ ਵੈਕੰਸੀ ਹੈ, ਉਸ ਵਿੱਚ ਘੱਟੋ ਘੱਟ 35 ਸਾਲ ਦੀ ਏਜ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ 45 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। Assistant General Manager Grade C ਦੀ ਰਿਕਰੂਟਮੈਂਟ ਲਈ ਘੱਟੋ ਘੱਟ 28 ਸਾਲ ਦੀ ਉਮਰ ਤੇ ਵੱਧ ਤੋਂ ਵੱਧ 40 ਸਾਲ ਵਾਲੇ ਅਪਲਾਈ ਕਰ ਸਕਦੇ ਨੇ ਤੇ ਮੈਨੇਜਰ ਗ੍ਰੇਡ B ਦੀਆਂ ਜੋ ਪੋਸਟਾਂ ਨੇ, ਉਸ ਵਿੱਚ ਘੱਟੋ ਘੱਟ 25 ਸਾਲ ਤੋਂ ਲੈ ਕੇ 35 ਸਾਲ ਦੀ ਏਜ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਕੁੱਲ ਪੋਸਟਾਂ ਜੋ ਡਿਪਟੀ ਜਨਰਲ ਮੈਨੇਜਰ ਦੀਆਂ ਜੋ ਨੇ, ਉਹ 8 ਨੇ। ਤੁਸੀਂ ਆਪਣੇ ਘਰ ਬੈਠੇ ਪੋਸਟਾਂ ਨੂੰ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਵੀਡੀਓ ਦੀ ਜਾਣਕਾਰੀ ਪਹੁੰਚ ਸਕੇ। ਇਸ ਦੀ ਇਸ ਆਫੀਸ਼ੀਅਲ ਵੈਬਸਾਈਟ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਤੁਸੀਂ ਬਾਕੀ ਦੀ ਡਿਟੇਲ ਨੂੰ ਚੈੱਕ ਕਰ ਲੈਣਾਗਾ। ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣ ਲਈ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰੋ। ਧੰਨਵਾਦ।